Simarkaurmarhana YouTube channel ਤੇ ਗੱਲਬਾਤ With ਮਰਹਾਣਾ ਜੋੜੀ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਸੀਟ ਆ, ਉਹ ਪੰਥਕ ਮੰਨੀ ਜਾਂਦੀ ਆ, ਤੇ ਅੱਜ ਤੋਂ ਕੁਝ ਦਿਨ ਪਹਿਲਾਂ ਉੱਥੇ ਕਈ ਪਾਰਟੀਆਂ ਨੇ ਹਲੇ ਆਪਦੇ ਜਿਹੜੇ ਉਮੀਦਵਾਰ ਹੈ ਉਹ ਚੋਣ ਮੈਦਾਨ ਵਿੱਚ ਨਹੀਂ ਉਤਾਰੇ ਸੀ, ਪਰ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ ਨੂੰ ਜਿਹੜਾ ਉਹ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨ ਦਿੱਤਾ, ਤੇ ਨਾਲ ਹੀ ਉਹਨਾਂ ਨੂੰ ਉਮੀਦਵਾਰ ਐਲਾਨਦਿਆਂ ਸਾਰ ਹੀ ਵਿਰਸਾ ਸਿੰਘ ਵਲਟੋਹਾ ਇੱਕ ਨਿੱਜੀ ਚੈਨਲ ਉੱਤੇ ਆਪਦੀ ਜਿਹੜੀ ਆ ਉਹ ਇੰਟਰਵਿਊ ਦੇ ਰਹੇ ਹੈ। ਉਹਦੇ ਤੇ ਉਹਨਾਂ ਨੇ ਆਉਂਦਿਆਂ ਸਾਰ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜੇ ਆ ਉਹ ਨਿਸ਼ਾਨੇ ਸਾਧੇ ਆ, ਉਹਨਾਂ ਬਾਰੇ ਹੀ ਗੱਲਾਂ ਕੀਤੀਆਂ ਨੇ। ਆਪਾਂ ਅੱਜ ਇਹਦੇ ਬਾਰੇ ਵਿਚਾਰ ਚਰਚਾ ਕਰਦੇ ਹਾਂ। ਮਰਹਾਣਾ ਸਾਹਿਬ, ਅੱਜ ਤੁਸੀਂ ਵੀ ਉਹ ਇੰਟਰਵਿਊ ਸੁਣੀ ਆ,
ਹੂੰ
ਉਹ ਇੱਕ ਨਿੱਜੀ ਚੈਨਲ ਉੱਤੇ ਦੇ ਰਹੇ ਸੀ।
ਬਿਲਕੁਲ।
ਤੇ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਜਿਹੜਾ ਨਿਸ਼ਾਨਾ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਧਿਆ।
ਹੂੰ
ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਿਹੜੀ ਵਿਰਸਾ ਸਿੰਘ ਵਲਟੋਹਾ ਦੀ ਸ਼ਖਸੀਅਤ ਹੈ ਜੇ ਆਪਾਂ ਕਹਿ ਲਈਏ, ਤੇ ਜਿਹੜੇ ਉਹਨਾਂ ਨੇ ਨਿਸ਼ਾਨੇ ਸਾਧੇ ਆ, ਉਹ ਸਾਰੇ ਉਹਨਾਂ ਦੇ ਕਹਿਣੀ ਕਰਨੀ ਤੋਂ ਪਰੇ ਹੀ ਆ।
ਹੂੰ
ਠੀਕ ਆ, ਤੁਸੀਂ ਇਹ ਸਭ ਨੂੰ ਕਿਵੇਂ ਦੇਖਦੇ ਹੋ?
ਹੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਸਾਰਿਆਂ ਨੂੰ। ਹਾਂ ਸਿਮਰਤ, ਜਿਵੇਂ ਤੂੰ ਗੱਲ ਕੀਤੀ ਆ ਕਿ ਜਿਹੜੀ ਵਿਰਸਾ ਸਿੰਘ ਵਲਟੋਹਾ ਨੇ ਆਉਂਦਿਆਂ ਹੀ ਜਿਹੜਾ ਵਾ ਨਿਸ਼ਾਨੇ ਸਾਧ ਦਿੱਤੇ ਤੇ ਨਾਲ ਹੀ ਕਹਿਣੀ ਕਰਨੀ, ਜਿਹੜੀ ਤੂੰ ਆਪ ਹੀ ਗੱਲ ਦੱਸ ਦਿੱਤੀ, ਕਹਿਣੀ ਕਰਨੀ ਤੋਂ ਉਹ ਪਰੇ ਲੱਗਦੇ, ਕਿਉਂਕਿ ਵਿਰਸਾ ਸਿੰਘ ਵਲਟੋਹਾ ਨੇ ਤੇ ਉਹ ਜਿਹੜੀ ਇੰਟਰਵਿਊ ਆ ਉਹਦੇ ਵਿੱਚ ਐਦਾਂ ਬੋਲਿਆ ਕਿ ਜਿਵੇਂ ਵਿਰਸਾ ਜਿੰਨੀ ਵੀ ਸਾਰੀ ਸਿਆਸਤ ਆ ਪੰਜਾਬ ਦੀ, ਉਹਦੇ ਵਿੱਚ ਇਕੱਲੇ ਵਿਰਸਾ ਸਿੰਘ ਵਲਟੋਹਾ ਹੀ ਜਿਹੜੇ ਆ ਉਹ ਪੰਥਕ ਚਿਹਰੇ ਹੋਣ, ਬਾਕੀ ਸਾਰੇ ਦਾ ਕੋਈ ਪੰਥਕ ਹੈ ਹੀ ਨਹੀਂ।
ਹੂੰ ਹਾਂ।
ਉਹਨਾਂ ਨੇ ਇਸ ਤਰ੍ਹਾਂ ਪੇਸ਼ ਕੀਤਾ ਵਾ।
ਹਾਂ।
ਤੇ ਦੂਸਰੀ ਜਿਹੜੀ ਗੱਲ ਆ ਉਹ ਇਹ ਜਿਹੜੇ ਤੁਹਾਨੂੰ ਪਹਿਲਾਂ ਵੀ ਆਪਾਂ ਨੂੰ ਪਤਾ ਕਿ ਜਿਹੜੇ ਕੁਝ ਦਿਨ ਪਹਿਲਾਂ ਹੀ ਅਜੇ ਸੂਤਰ ਜਿਹੜੇ ਆ ਉਹਨਾਂ ਤੋਂ ਇਹ ਪਤਾ ਲੱਗ ਰਿਹਾ ਸੀ ਕਿ ਪਹਿਲਾਂ ਇਹੋ ਹੀ ਸ਼੍ਰੋਮਣੀ ਅਕਾਲੀ ਦਲ ਹੀ ਜਿਹੜਾ ਵਾ ਉਹ ਵਿਰਸਾ ਸਿੰਘ ਇਹਨਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਵਾ ਉਹ ਚੋਣ ਮੈਦਾਨ ਦੇ ਵਿੱਚ ਉਤਾਰਨ ਲਈ ਉਤਾਵਲਾ ਸੀ ਆਪਣੀ ਪਾਰਟੀ ਵੱਲੋਂ, ਜਿਹੜਾ ਅੰਦਰੂਨੀ ਗੱਲਾਂ ਤੋਂ ਪਤਾ ਲੱਗਾ ਸੀ।
ਹੂੰ ਹੂੰ ਹੂੰ
ਤੇ ਚਲੋ ਅੱਜ ਉਹਨਾਂ ਨੇ ਆਪਦਾ ਬੰਦਾ ਖੜਾ ਦਿੱਤਾ ਆਪਦੀ ਪਾਰਟੀ ਵੱਲੋਂ, ਤੇ ਅੱਜ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਮਾੜਾ ਲੱਗਣ ਲੱਗ ਗਿਆ।
ਹੂੰ ਹੂੰ
ਅਸੀਂ ਇੱਥੇ ਇਹ ਨਹੀਂ ਗੱਲ ਕਰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਦੇ ਨਾਲ ਕਈ ਲੋਕ ਸਹਿਮਤ ਹੋਣਗੇ, ਕਈ ਲੋਕ ਨਹੀਂ ਸਹਿਮਤ ਹੋਣਗੇ। ਇਹ ਗੱਲ ਹਰ ਕਿਸੇ ਦੀ ਆਪਣੀ ਨਿੱਜੀ ਰਾਏ ਆ, ਲੋਕਤੰਤਰ ਆ, ਹਰ ਕਿਸੇ ਨੂੰ ਆਪਣਾ ਅਧਿਕਾਰ ਆ।
ਹੂੰ
ਕੋਈ ਵੀ ਬੰਦਾ ਕਿਸੇ ਨੂੰ ਚੰਗਾ, ਜਿਹਨੂੰ ਜਿਹੜਾ ਚੰਗਾ ਲੱਗਦਾ ਵਾ ਉਹਨੂੰ ਉਹ ਵੋਟ ਪਾ ਸਕਦਾ ਵਾ। ਪਰ ਜੇਕਰ ਜਿਵੇਂ ਇਹ ਕਹਿ ਦਿੰਦੇ ਆ, ਇਹਨਾਂ ਨੇ ਕਹਿਦਾ ਵਾ ਕਿ ਅਸੀਂ ਪੰਥਕ ਵਾਂ, ਸ਼੍ਰੋਮਣੀ ਅਕਾਲੀ ਦਲ ਹੀ ਪੰਥਕ ਆ, ਹੋਰ ਕੋਈ ਪੰਥਕ ਹੋ ਹੀ ਨਹੀਂ ਸਕਦਾ। ਇਹ ਜਿਹੜੀ ਗੱਲ ਵਾ ਇਹ ਤੇ ਕੋਈ ਵਧੀਆ ਨਹੀਂ ਲੱਗਦੀ ਮੈਨੂੰ, ਕਿਉਂਕਿ ਵਿਰਸਾ ਸਿੰਘ ਵਲਟੋਹਾ ਜੇ ਕਹਿਣ ਕਿ ਉਹਨਾਂ ਨੇ ਬਹੁਤ ਜ਼ਿਆਦਾ ਪੰਥਕ ਸਰਗਰਮੀਆਂ ਹੰਢਾਈਆਂ ਨੇ, ਤਾਂ ਆਪਾਂ ਨੂੰ ਪਤਾ ਹੀ ਹੈ ਪਿੱਛੇ ਜੇ ਫੋਟੋਆਂ ਵੀ ਇਹਨਾਂ ਦੀਆਂ ਆਉਂਦੀਆਂ ਰਹੀਆਂ ਨੇ ਕਾਫੀ, ਜਦੋਂ ਚੁਰਾਸੀ ਦੇ ਵਿੱਚ ਅਟੈਕ ਹੁੰਦਾ ਤੇ ਉਦੋਂ ਹੱਥ ਖੜੇ ਕਰਕੇ ਬਾਹਰ ਆਉਂਦੇ ਦੀਆਂ ਇਹਨਾਂ ਦੀਆਂ ਉਹ ਫੋਟੋਆਂ ਵੀ ਕਾਫੀ ਵਾਇਰਲ ਹੋਈਆਂ, ਉਹ ਸਾਰੇ ਲੋਕ ਜਾਣਦੇ ਨੇ। ਬਾਕੀ ਜੇਕਰ ਉਹਦੇ ਬਾਰੇ ਕੋਈ ਸੱਚਾਈ ਹੋਵੇ ਜਾਂ ਹੋਰ ਗੱਲਬਾਤ ਹੋਵੇ, ਜੇ ਅਸੀਂ ਗਲਤ ਹੋਈਏ ਦਰਸ਼ਕੋ ਤੁਸੀਂ ਕਮੈਂਟ ਕਰਕੇ ਦੱਸ ਵੀ ਸਕਦੇ ਹੋ।
ਤੇ ਇੱਕ ਗੱਲ ਹੋਰ ਮਰਹਾਣਾ ਸਾਹਿਬ, ਇੱਥੇ ਇਹ ਵੀ ਆ, ਅੱਜ ਵਿਰਸਾ ਸਿੰਘ ਵਲਟੋਹਾ ਨੇ ਇਹ ਵੀ ਗੱਲ ਕਹੀ ਆ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ ਸੀ ਤੇ ਸਭ ਤੋਂ ਪਹਿਲਾਂ ਸ਼੍ਰੋਮਣੀ ਜਿਹੜੀ ਅਕਾਲੀ ਦਲ ਆ ਇਹਨੇ ਹੀ ਆਵਾਜ਼ ਉਠਾਈ ਸੀ। ਕਿਤੇ ਇਹ ਤਾਂ ਨਹੀਂ ਸੀ ਉਦੋਂ ਇਹਨਾਂ ਦੇ ਮਨ 'ਚ ਖੜਕ ਰਿਹਾ ਹੋਵੇ ਵੀ ਆਉਣ ਹੁਣ ਦੋ ਹਜ਼ਾਰ ਮਤਲਬ ਚੌਵੀ ਦਾ ਇਲੈਕਸ਼ਨ ਆਉਣ ਵਾਲਾ ਵਾ, ਵੀ ਜੇ ਆਪਾਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜਾਂਗੇ ਤੇ ਕੀ ਪਤਾ ਅੰਮ੍ਰਿਤਪਾਲ ਸਿੰਘ ਸਾਡੇ ਸਾਡੇ ਨਾਲ ਚੋਣ ਲੜਨ ਲਈ ਤਿਆਰ ਹੋ ਜੇ।
ਉਹੀ ਗੱਲ ਮੈਂ ਕਰ ਰਿਹਾ ਨਾ ਕਿ ਪਹਿਲਾਂ ਤੇ ਇਹ ਅੰਮ੍ਰਿਤਪਾਲ ਸਿੰਘ ਨੂੰ ਚੰਗਾ ਵੀ ਕਹਿੰਦੇ ਰਹੇ ਆ ਤੇ ਇਹ ਵੀ ਕਹਿੰਦੇ ਰਹੇ ਆ ਭਗਵੰਤ ਮਾਨ ਨੂੰ ਕਿ ਤੁਸੀਂ ਡਿਬਰੂਗੜ੍ਹ ਜੇਲ੍ਹ 'ਚ ਭੇਜਤਾ, ਉਹਦਾ ਐਡਾ ਵੱਡਾ ਗੁਨਾਹ ਨਹੀਂ ਸੀ ਜਿੱਦਾਂ ਉਹਦੇ ਤੇ ਐਨ ਐਸ ਏ ਲਗਾ ਦਿੱਤੀ, ਸਾਰਾ ਕੁਝ ਅਕਾਲੀ ਦਲ ਹੀ ਬੋਲਦਾ ਰਿਹਾ ਵਾ ਤੇ ਅੱਜ ਅਕਾਲੀ ਦਲ ਨੂੰ ਮਾੜਾ ਲੱਗਣ ਲੱਗ ਗਿਆ। ਉਹ ਚਲੋ ਉਹ ਤਾਂ ਉਹ ਤੇ ਹੁਣ ਰਾਜਨੀਤੀ ਆ, ਰਾਜਨੀਤੀ ਵਿੱਚ ਜਦੋਂ ਕੋਈ ਵਿਰੋਧ ਦੀ ਵਿਰੋਧੀ ਬਣ ਜਾਂਦਾ ਵਾ ਤਾਂ ਉਹਨੂੰ ਮਾੜਾ ਲੱਗਣਾ ਜਿਹੜਾ ਉਹ ਉਹ ਸੁਭਾਵਿਕ ਹੀ ਆ। ਪਰ ਜਿਹੜਾ ਵਿਰਸਾ ਸਿੰਘ ਵਲਟੋਹਾ ਨੇ ਵੱਲੋਂ ਕਹਿਣਾ ਕਿ ਮੈਂ ਪੰਥਕ ਹਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਪੰਥਕ ਨਹੀਂ ਆ, ਇਹ ਗੱਲ ਤੇ ਬੜੀ ਹਾਸੋਹੀਣੀ ਆ ਕਿ ਵੀ ਮੈਂ ਹੀ ਪੰਥਕ ਹਾਂ।
ਉਹਨਾਂ ਨੇ ਉੱਥੇ ਇੱਕ ਗੱਲ ਹੋਰ ਵੀ ਕਹੀ ਆ ਵੀ ਜਿਹੜੇ ਚੁਰਾਸੀ ਤੋਂ ਬਾਅਦ ਜਿਨ੍ਹਾਂ ਦਾ ਜਨਮ ਹੋਇਆ, ਤੇ ਪਹਿਲੀ ਗੱਲ ਤਾਂ ਵੀ ਚੁਰਾਸੀ ਤੋਂ ਬਾਅਦ ਉਹਨਾਂ ਦਾ ਜਨਮ ਹੋਇਆ, ਦੂਜੀ ਗੱਲ ਵੀ ਹਲੇ ਉਹਨਾਂ ਨੂੰ ਦੋ ਸਾਲ ਹੀ ਹੋਏ ਆ ਸਿੱਖੀ ਸਰੂਪ ਦੇ ਵਿੱਚ ਆਇਆਂ ਨੂੰ, ਤੇ ਉਹ ਆਪਦੇ ਆਪ ਨੂੰ ਆਂਦਿਆਂ ਸਾਰੀ ਪੰਥਕ ਕਹਾਉਣ ਲੱਗ ਗਏ ਆ। ਇਹ ਕਹਿਣਾ ਕਿੰਨਾ ਕੁ ਜਾਇਜ਼ ਆ?
ਹਾਂ, ਇਹ ਗੱਲ ਥੋੜੀ ਮੈਨੂੰ ਵੀ ਬੜੀ ਲੱਗੀ ਸੀ ਕਿ ਕਹਿੰਦਾ ਵਿਰਸਾ ਸਿੰਘ ਵਲਟੋਹਾ ਜੀ ਨੇ ਕਿਹਾ ਕਿ ਚੁਰਾਸੀ ਤੋਂ ਬਾਅਦ ਜਨਮੇ, ਹੂਬਹੂ ਤੁਹਾਨੂੰ ਬੋਲ ਕੇ ਦੱਸੂਗਾ ਕਿਵੇਂ ਕਿਹਾ, ਚੁਰਾਸੀ ਤੋਂ ਬਾਅਦ ਜਨਮੇ ਤੇ ਦੋ ਸਾਲ ਪਹਿਲਾਂ ਸਿੱਖੀ ਸਰੂਪ ਚ ਆਏ ਬੰਦੇ ਵੀ ਆਪਣੇ ਆਪ ਨੂੰ ਸਿੱਖ ਤੇ ਪੰਥਕ ਕਹਾਉਣ ਲੱਗ ਗਏ। ਤੁਸੀਂ ਦਰਸ਼ਕੋ ਤੁਸੀਂ ਵੀ ਦੱਸੋ ਤੇ ਵਿਰਸਾ ਸਿੰਘ ਵਲਟੋਹਾ ਜੀ ਤੁਸੀਂ ਵੀ ਦੱਸੋ ਕਿ ਜਿਹੜੇ ਚੁਰਾਸੀ ਤੋਂ ਬਾਅਦ ਜਨਮੇ ਆ ਕੀ ਉਹ ਸਿੱਖ ਨਹੀਂ ਆ? ਜਿਹੜੇ ਚੁਰਾਸੀ ਤੋਂ ਪਹਿਲਾਂ ਜਨਮੇ ਆ ਕੀ ਉਹੀ ਸਿੱਖ ਆ? ਜੇ ਤੁਸੀਂ ਚੁਰਾਸੀ ਤੋਂ ਪਹਿਲਾਂ ਜਨਮੇ ਆ ਤੇ ਤੁਹਾਡੀਆਂ ਫੋਟੋਆਂ ਵੀ ਆਈਆਂ ਜਦੋਂ ਤੁਸੀਂ ਚੁਰਾਸੀ ਦੇ ਵਿੱਚੋਂ ਹੱਥ ਖੜੇ ਕਰਕੇ ਬਾਹਰ ਨਿਕਲੇ ਆ, ਤੇ ਜੇਕਰ ਤੁਸੀਂ ਇਹ ਗੱਲਬਾਤ ਕਹੀ ਆ ਕਿ ਮੈਂ ਬੜੇ ਇੱਕ ਵਲਟੋਹੇ ਤੋਂ ਪਿੰਡ ਤੋਂ ਛੋਟੀ ਜਿਹੇ ਘਰ ਤੋਂ ਉੱਠ ਗਿਆ ਉੱਠਿਆ ਵਾਂ, ਜੇ ਛੋਟੇ ਜਿਹੇ ਘਰ ਤੋਂ ਉੱਠਿਆ ਤੇ ਅੱਜ ਤੁਹਾਡੇ ਕੋਲੇ ਐਨੀ ਤਕੜੀ ਜਾਇਦਾਦ ਆ, ਜੇ ਉਹ ਉਹ ਵੀ ਸਾਰੀ ਜਾਇਦਾਦ ਤੁਹਾਨੂੰ ਪੰਥ ਨੇ ਹੀ ਦਿੱਤੀ ਆ।
ਪੰਥ ਵੱਲੇ ਦੇ ਤੁਸੀਂ ਨਾਂ ਤੇ ਲੜਦੇ ਰਹੇ, ਅਕਾਲੀ ਦਲ ਤੁਹਾਡਾ ਪੰਥ ਦੇ ਨਾਂ ਤੇ ਲੜਦਾ ਰਿਹਾ, ਤੇ ਉਹ ਸਾਰਾ ਕੁਝ ਜੇਕਰ ਤੁਸੀਂ ਕਹਿੰਦੇ ਆ ਨਾ ਵੀ ਸਾਨੂੰ ਕੀ, ਅਸੀਂ ਤਾਂ ਜੇਲ੍ਹਾਂ ਹੀ ਝੱਲੀਆਂ, ਤਸ਼ੱਦਦ ਝੱਲਿਆ, ਇੰਟਰੋਗੇਟ ਝੱਲਿਆ, ਤੇ ਜਿਹੜਾ ਉਹ ਮਲਾਈ ਆ ਉਹ ਵੀ ਤੁਸੀਂ ਖਾਧੀ ਆ।
ਹੂੰ
ਤੇ ਨਾਲੇ ਇਹ ਨਹੀਂ ਗੱਲ ਕਿ ਜਿਹੜਾ ਕੋਈ ਚੁਰਾਸੀ ਤੋਂ ਬਾਅਦ ਜਨਮਿਆ ਉਹ ਸਿੱਖ ਨਹੀਂ ਹੋ ਸਕਦਾ, ਇਹ ਗੱਲ ਤੇ ਬਿਲਕੁਲ ਹੀ ਜਿਹੜੀ ਤੁਹਾਡੀ ਆ ਉਹ ਨਜਾਇਜ਼ ਆ। ਤੇ ਜੇਕਰ ਤੁਸੀਂ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਵਾ ਉਹ ਉਹ ਤੇ ਪੰਥਕ ਹੈ ਹੀ ਨਹੀਂਗਾ, ਮੈਂ ਹੀ ਪੰਥਕ ਹਾਂ, ਤੇ ਵੀ ਉਹਨੂੰ ਤਾਂ ਜੇ ਸਾਲ ਕੀ ਹੋਇਆ ਜੇਲ੍ਹ 'ਚ ਗਏ ਨੂੰ, ਤੇ ਉਹ ਏਡੀ ਛੇਤੀ ਉਹਨੂੰ ਮਤਲਬ ਕਿ ਡਰ ਵੀ ਲੱਗਣ ਲੱਗ ਗਿਆ, ਏਡੀ ਛੇਤੀ ਬਾਹਰ ਆਉਣ ਦੇ ਵੀ ਕਾਹਲਾ ਪੈ ਗਿਆ। ਤੇ ਜੇਕਰ ਤੁਸੀਂ ਇੰਨੇ ਹੀ ਪੰਥਕ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਸਵਾਲ ਕਰਦਾ, ਜੇਕਰ ਤੁਸੀਂ ਇੰਨੇ ਕੀ ਪੰਥਕ ਹੀ, ਚਲੋ ਭਾਈ ਅੰਮ੍ਰਿਤਪਾਲ ਦਾ ਮੰਨ ਲਓ ਕਿ ਉਹਨਾਂ ਨੂੰ ਸਾਲ ਕੁ ਹੋਇਆ ਜੇਲ੍ਹ ਗਏ ਨੂੰ, ਉਹਨਾਂ ਤੇ ਐਨ ਐਸ ਏ ਲੱਗਾ, ਤੇ ਤੁਸੀਂ ਮੰਨਦੇ ਹੋ, ਅੱਜ ਤੁਸੀਂ ਕਹੋ ਇਹ ਵੀ ਕਹਿ ਦੋਗੇ ਕਿ ਉਹਨਾਂ ਤੇ ਐਨ ਐਸ ਏ ਲੱਗਾ ਸਹੀ ਆ, ਤੇ ਚਲੋ ਉਹਨਾਂ ਨੂੰ ਸਾਲ ਹੋਇਆ, ਤੇ ਪਰ ਪਿਛਲੇ ਜਿਹੜਾ ਇਲੈਕਸ਼ਨ ਲੰਘਿਆ ਵਾ ਉਹਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ, ਜਿਹੜੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਆ, ਉਹਨਾਂ ਦੀ ਧਰਮ ਪਤਨੀ ਇਲੈਕਸ਼ਨ ਦੇ ਵਿੱਚ ਖੜੀ ਸੀ, ਉਹਨਾਂ ਦੀ ਕੁਰਬਾਨੀ ਤੇ ਘੱਟ ਨਹੀਂ ਸੀ।
ਹੂੰ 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 ਬਿਲਕੁਲ। ਬਿਲਕੁਲ ਬਿਲਕੁਲ।
ਤੁਸੀਂ ਤੇ ਉਹਨਾਂ ਦੇ ਵਿਰੁੱਧ ਵੀ ਬੀਬੀ ਜਗੀਰ ਕੌਰ ਨੂੰ ਖੜਾ ਕਰ ਦਿੱਤਾ ਸੀ, ਠੀਕ ਆ ਨਾ?
ਹੂੰ ਹੂੰ
ਤੇ ਉਦੋਂ ਉਦੋਂ ਫਿਰ ਉਹਨਾਂ ਦੀ ਕੁਰਬਾਨੀ ਲਈ ਬਾਰੇ ਕੀ ਕਹੋਗੇ ਫਿਰ? ਜੇਕਰ ਤੁਸੀਂ ਇੰਨੇ ਕੀ ਪੰਥਕ ਆ, ਤੁਹਾਨੂੰ ਤੁਸੀਂ ਕਹਿੰਦੇ ਕਿ ਅਸੀਂ ਪੰਥਕ ਦਲਾਂ ਦੀ ਹਮਾਇਤ ਕਰਦੇ ਆ, ਤੇ ਫਿਰ ਉਦੋਂ ਕਿਉਂ ਨਹੀਂ ਹਮਾਇਤ ਕੀਤੀ?
ਹੂੰ ਬਿਲਕੁਲ ਬਿਲਕੁਲ।
ਇਹ ਵੀ ਤੇ ਸਵਾਲ ਉੱਠਦਾ ਨਾ ਇੱਕ। ਹੂੰ
ਤੇ ਵਿਰਸਾ ਸਿੰਘ ਵਲਟੋਹਾ ਨੇ ਇਹ ਵੀ ਕਿਹਾ ਵਾ ਵੀ ਅਸੀਂ ਪਰਿਵਾਰਕ ਮੈਂਬਰਾਂ ਦੇ ਥਰੂ ਕਹਿ ਲਓ ਵੀ ਰਿਸ਼ਤੇਦਾਰਾਂ ਦੇ ਥਰੂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਪਰਿਵਾਰ ਆ ਉਹਦੇ ਨਾਲ ਅਸੀਂ ਗੱਲਬਾਤ ਕੀਤੀ ਸੀ। ਕਹਿੰਦੇ ਵੀ ਮੈਨੂੰ ਉਮੀਦ ਸੀਗੀ ਕਿ ਮੈਨੂੰ ਇੱਥੋਂ ਦੀ ਟਿਕਟ ਮਿਲੇਗੀ ਵਿਰਸਾ ਸਿੰਘ ਵਲਟੋਹਾ ਜੀ ਨੂੰ, ਤੇ ਵੀ ਉਹਨਾਂ ਨੇ ਮਤਲਬ ਉਹਨਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਗੱਲਬਾਤ ਅੰਦਰ ਖਾਤੇ ਮਤਲਬ ਕਿਸੇ ਹੋਰ ਦੇ ਥਰੂ ਕੀਤੀ ਸੀ ਵੀ ਮੈਂ ਚੋਣ ਲੜਨ ਲੱਗਾ ਵਾਂ, ਤੇ ਉਹ ਕਹਿੰਦੇ ਵੀ ਉਸ ਟਾਈਮ ਉਹਨਾਂ ਦੇ ਪਰਿਵਾਰ ਨੇ ਸਾਫ਼ ਇਨਕਾਰ ਕਰਤਾ ਸੀ ਵੀ ਅਸੀਂ ਚੋਣ ਨਹੀਂ ਲੜਨੀ, ਸਾਡੇ ਨਾ ਕੋਈ ਪਰਿਵਾਰਕ ਮੈਂਬਰ ਲੜੇਗਾ ਤੇ ਨਾ ਭਾਈ ਸਾਹਿਬ ਲੜਨਗੇ, ਹੈਨਾ।
ਹੂੰ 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 ਅੱਛਾ, ਓਕੇ, ਹਾਂ, ਹੂੰ
ਤੇ ਵੀ ਜੇ ਅੱਜ ਮੰਨ ਲਓ ਉਹਨਾਂ ਨੇ ਹਾਮੀ ਭਰਤੀ ਆ ਚੋਣ ਲੜਨ ਦੇ ਲਈ, ਤੇ ਫਿਰ ਇਹਦਾ ਮਤਲਬ ਇਹ ਹੋ ਗਿਆ ਵੀ ਹੁਣ ਜਿਹੜੇ ਹੈਗੇ ਨੇ ਵਿਰਸਾ ਸਿੰਘ ਵਲਟੋਹਾ, ਉਹਨਾਂ ਨੂੰ ਆਪਦਾ ਜਿਹੜੀ ਜਿੱਤ ਤੇ ਆ ਉਹ ਖਤਰਾ ਜਾਪ ਰਿਹਾ।
ਹੂੰ ਦੇਖੋ, ਗੱਲ ਤੇ ਸਿਮਰ ਸਾਰੀ ਇਹ ਆ ਕਿ ਵਿਰਸਾ ਸਿੰਘ ਵਲਟੋਹਾ, ਹੁਣ ਜੇਕਰ ਇਹ ਗੱਲ ਹੀ ਮੰਨ ਲਈਏ ਤੇ ਇੱਥੋਂ ਤਾਂ ਸਿੱਧਾ ਹੀ ਪਤਾ ਲੱਗਣ ਡਿਆ ਕਿ ਵਿਰਸਾ ਸਿੰਘ ਵਲਟੋਹਾ ਇੱਥੇ ਹੀ ਝੂਠ ਬੋਲੀ ਜਾਂਦਾ ਕਿ ਜਿਹੜਾ ਵਾ ਉਹ ਉਹ ਜੇ ਲੜੇ ਹੀ ਨਹੀਂ, ਚੋਣ ਲੜਨ ਦਾ ਉਹਨਾਂ ਨੇ ਐਲਾਨ ਹੀ ਨਹੀਂ ਕੀਤਾ। ਉਹ ਤੇ ਅਸੀਂ ਪਹਿਲੀ ਗੱਲ ਵਿਰਸਾ ਸਿੰਘ ਵਲਟੋਹਾ ਨੇ ਇਹ ਸਾਬਤ ਕਰ ਦਿੱਤਾ ਅੱਜ ਆਪਦੀਆਂ ਗੱਲਾਂ ਦੇ ਵਿੱਚ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ ਉਹ RSS ਦਾ ਬੰਦਾ ਵਾ, RSS ਦੇ ਹੱਥਾਂ ਦੇ ਵਿੱਚ ਖੇਡ ਰਿਹਾ ਵਾ, ਉਹਨਾਂ ਨੇ ਇਹ ਗੱਲ ਕਹੀ ਆ।
ਉਹਨਾਂ ਨੇ ਇਹ ਉਹਨਾਂ ਨੇ ਇਹ ਗੱਲ ਕਹੀ ਆ।
ਹਾਂ, ਤੇ ਉਹਨਾਂ ਨੇ ਕਿਹਾ ਕਿ ਜਿਹੜਾ ਇਲੈਕਸ਼ਨ ਜਿਹੜਾ ਲੜਨ ਦਾ ਜਿਹੜਾ ਐਲਾਨ ਵਾ ਉਹ ਵੀ ਉਹਨਾਂ ਦੇ ਵਕੀਲ ਨੇ ਕੀਤਾ, ਤੇ ਉਹਨਾਂ ਦਾ ਵਕੀਲ ਜਿਹੜਾ ਉਹ RSS ਦਾ ਮੈਂਬਰ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਉਹਨਾਂ ਦੇ ਪਰਿਵਾਰ ਨੇ ਤਾਂ ਇਲੈਕਸ਼ਨ ਲੜਨ ਦੀ ਅਜੇ ਤੱਕ ਹਾਮੀ ਨਹੀਂ ਭਰੀ।
ਹੂੰ
ਕੀ ਪਤਾ ਉਹ ਅੰਦਰ ਬੈਠੇ ਆ, ਉਹ ਇਲੈਕਸ਼ਨ ਲੜਨਾ ਵੀ ਆ ਉਹਨਾਂ ਨੇ ਕਿ ਨਹੀਂ। ਤੇ ਇੱਥੇ ਮੈਂ ਦਰਸ਼ਕਾਂ ਨੂੰ ਇਹ ਗੱਲ ਦੱਸ ਦੇਵਾਂ ਜਿਨ੍ਹਾਂ ਨੂੰ ਨਹੀਂ ਪਤਾ ਕਿ ਅ, ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਨੇ ਖੁਦ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜ ਰਹੇ ਆ, ਸਾਡੀ ਉਹਨਾਂ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਕਿ ਆਜ਼ਾਦ ਇਲੈਕਸ਼ਨ ਲੜਨਾ ਵਾ ਤੇ ਤਾਂ ਕਰਕੇ ਇਲੈਕਸ਼ਨ ਲੜਿਆ ਜਾ ਰਿਹਾ।
ਹੂੰ
ਇੱਥੋਂ ਇਹ ਪਤਾ ਲੱਗਦਾ, ਸਾਫ਼ ਪਤਾ ਲੱਗਦਾ ਕਿ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਉਹ ਝੂਠ ਬੋਲ ਰਹੇ ਆ, ਤੇ ਉਹ ਵੀ ਐਡਾ ਵੱਡਾ ਝੂਠ ਕਿ ਜਿਹੜਾ ਸ਼ਰੇਆਮ ਹੀ ਫੜਿਆ ਜਾਵੇ ਕਿ ਇਲੈਕਸ਼ਨ ਲੜਨਾ ਹੀ ਨਹੀਂ।
ਹੂੰ
ਤੇ ਪਰ ਉਹਨਾਂ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਉਹ RSS ਦਾ ਬੰਦਾ ਵਾ ਤੇ ਉਹ RSS ਦੇ ਹੱਥਾਂ ਦੇ ਵਿੱਚ ਖੇਡਦੇ ਆ ਤੇ ਮੈਂ ਪੰਥਕ ਆ, ਇਹ ਗੱਲ ਵੀ ਉਹਨਾਂ ਨੇ ਕਹੀ ਆ।
ਹੂੰ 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 ਹਾਂ, ਉਹਨਾਂ ਨੇ ਇੱਕ ਹੋਰ ਗੱਲ ਕਹੀ ਹੈ ਵਿਰਸਾ ਸਿੰਘ ਵਲਟੋਹਾ ਨੇ ਵੀ ਪਹਿਲਾਂ ਤਾਂ ਜਦੋਂ ਅੰਮ੍ਰਿਤਪਾਲ ਸਿੰਘ ਬਾਹਰ ਸੀ ਜੇਲ੍ਹ ਤੋਂ, ਹਨਾ, ਜਦੋਂ ਇੱਥੇ ਵਿਚਰਦਾ ਸੀ, ਉਦੋਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਇਹ ਸੀ ਕਿ ਮੈਂ ਭਾਰਤੀ ਸੰਵਿਧਾਨ ਦੇ ਵਿੱਚ ਯਕੀਨ ਹੀ ਨਹੀਂ ਰੱਖਦਾ, ਤੇ ਕਹਿੰਦੇ ਵੀ ਹੁਣ ਇਹ ਚੋਣ ਮੈਦਾਨ ਦੇ ਵਿੱਚ ਫਿਰ ਕਿਉਂ ਨਿਕਲ ਆਇਆ ਵਾ?
ਹੂੰ ਹੂੰ
ਇੱਕ ਪਾਸੇ ਇਹ ਕਹਿੰਦਾ ਕਿ ਮੈਂ ਸੰਵਿਧਾਨ ਤੇ ਨਹੀਂ ਯਕੀਨ ਕਰਦਾ, ਵੀ ਮੇਰੇ ਆਪ ਦਾ ਹੀ ਇਹ ਸਾਰਾ ਕੁਛ ਆ, ਵੀ ਮੈਂ ਸਿੱਖ ਪੰਥ ਨੂੰ ਹੀ ਸਭ ਕੁਝ ਮੰਨਦਾ ਵਾਂ, ਤੇ ਹੁਣ ਇਹ ਫਿਰ ਚੋਣ ਦੇ ਵਿੱਚ ਕਿਉਂ ਉਤਰਿਆ ਵਾ?
ਹੂੰ ਹੂੰ ਅਹ ਦੇਖੋ, ਗੱਲਾਂ ਇਹ ਨਾ ਕਾਫੀ ਕੁਝ ਹੋ ਜਾਂਦਾ ਵਾ ਜਦੋਂ ਇੱਕ ਜੰਗ ਲ- ਲੱਗੀ ਹੋਵੇ ਨਾ ਕੋਈ, ਤੇ ਅ, ਜਦੋਂ ਕਿ ਵੱਡੀ ਜੰਗ ਲੱਗੀ ਹੋਵੇ ਤਾਂ ਉਦੋਂ ਕਈ ਵਾਰ ਵਿਰੋਧੀਆਂ ਦੇ ਕਈ ਬੰਦਿਆਂ ਦੇ ਨਾਲ ਸਮਝੌਤੇ ਵੀ ਕਰਨੇ ਪੈਂਦੇ ਆ।
ਹੂੰ ਹੂੰ
ਮੈਂ ਇਸ ਗੱਲ ਨੂੰ ਇੱਥੇ ਕਹੂੰਗਾ, ਭਾਵੇਂ ਫਿਰ ਉਹਨਾਂ ਨੇ ਕਿਹਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ, ਇਹ ਗੱਲ ਉਹਨਾਂ ਨੇ ਕਹੀ ਆ, ਬਿਲਕੁਲ ਜਾਇਜ਼ ਆ, ਪਰ ਵਿਰਸਾ ਸਿੰਘ ਵਲਟੋਹਾ ਹੁਣੀ ਵੀ ਤੇ ਇਹੀ ਗੱਲਾਂ ਕਹਿੰਦੇ ਰਹੇ ਆ ਕਿ ਅਸੀਂ ਜਦੋਂ ਅ, ਪਹਿਲਾਂ ਇਲੈਕਸ਼ਨ ਲੜਦੇ ਰਹੇ ਤਾਂ ਉਹ ਉਹ ਵੀ ਤੇ ਅ, ਕਾਂਗਰਸ ਨੂੰ ਅ, ਮਾੜਾ ਕਹਿ ਕੇ ਕਹਿੰਦੇ ਰਹੇ ਕਿ ਅਸੀਂ ਅ, ਕਾਂਗਰਸ ਦੇ ਜਿਹੜਾ ਵਾ ਅ, ਜਿਹੜਾ ਪਰਿਵਾਰ ਵਾ ਉਹ ਪ- ਸਾਰਾ ਦੇਸ਼ ਦੇ ਉੱਤੇ ਰਾਜ ਕਰ ਰਿਹਾ ਤੇ ਉਹਨਾਂ ਨੇ ਚੁਰਾਸੀ ਦਾ ਅਟੈਕ ਕਰਾਇਆ ਤੇ ਅਸੀਂ ਜਿਹੜਾ ਵਾ ਉਹਨਾਂ ਨੂੰ ਅ, ਨਹੀਂ ਮੰਨਦੇ, ਉਹਨਾਂ ਨੂੰ ਦੇਸ਼ ਦਾ ਹਿੱਸਾ ਨਹੀਂ ਮੰਨਦੇ।
ਹੂੰ
ਵਿਰਸਾ ਸਿੰਘ ਵਲਟੋਹਾ ਜੇਕਰ ਕਹਿੰਦੇ ਆ ਇਹ ਗੱਲ, ਤੇ ਵਿਰਸਾ ਸਿੰਘ ਵਲਟੋਹਾ ਆਪ ਖੁਦ ਕਹਿੰਦੇ ਰਹੇ ਕਿ ਹਾਂ ਮੈਂ ਅੱਤਵਾਦੀ ਆ। ਇਹ ਗੱਲ ਕਈ ਵਾਰ ਵਿਰਸਾ ਸਿੰਘ ਵਲਟੋਹਾ ਨੇ ਕਹੀ ਆ।
ਹੂੰ
ਤੇ ਉਹਨਾਂ ਨੇ ਉਦੋਂ ਜੇਕਰ ਉਹ ਜੇ ਆਪਦੇ ਮੂੰਹੋਂ ਮੰਨਦੇ ਕਿ ਮੈਂ ਸੰਘਰਸ਼ ਦੇ ਵਿੱਚ ਜਿਹੜਾ ਸੰਘਰਸ਼ ਪਿਛਲਾ ਲੰਘਿਆ ਵਾ ਚੁਰਾਸੀ ਤੋਂ ਬਾਅਦ ਵਾਲਾ, ਉਹਦੇ ਵਿੱਚ ਲੜਿਆ ਸੰਘਰਸ਼, ਤੇ ਉਦੋਂ ਉਹ ਵੀ ਤਾਂ ਮੰਨਦੇ ਸੀ ਕਿ ਅਸੀਂ ਸੰਵਿਧਾਨ ਦੇ ਉਲਟਾ।
ਹੂੰ
ਉਦੋਂ ਜਿਹੜਾ ਸੰਘਰਸ਼ ਜਿਹੜੇ ਲੜ ਰਹੇ ਸੀ ਉਹ ਵੀ ਤਾਂ ਸੰਵਿਧਾਨ ਨੂੰ ਨਹੀਂ ਮੰਨਦੇ ਸੀ, ਤੇ ਵਿਰਸਾ ਸਿੰਘ ਵਲਟੋਹਾ ਖੁਦ ਕਹਿੰਦੇ ਰਹੇ ਕਿ ਮੈਂ ਵੀ ਉਹਨਾਂ ਦੇ ਨਾਲ ਸੀ। ਜੇ ਉਹਨਾਂ ਦੇ ਨਾਲ ਸੀ ਤੇ ਫਿਰ ਵਿਰਸਾ ਸਿੰਘ ਵਲਟੋਹਾ ਵੀ ਤਾਂ ਉਦੋਂ ਮੰਨਦੇ ਰਹੇ ਆ ਕਿ ਮੈਂ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਉਹ ਇਹ ਕਾਹਤੋਂ ਫਿਰ ਇਲੈਕਸ਼ਨਾਂ ਦੇ ਵਿੱਚ ਆਏ ਆ?
ਹੂੰ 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 ਤੇ ਇੱਕ ਹੋਰ ਮੈਂ ਮਤਲਬ ਨਿੱਜੀ ਚੈਨਲ ਦੇ ਉੱਤੇ ਇੱਕ ਇੰਟਰਵਿਊ ਸੁਣ ਰਹੀ ਸੀ, ਤੇ ਉਹਨਾਂ ਦਾ ਚੈਨਲ ਵਾਲਿਆਂ ਦਾ ਕਹਿਣਾ ਇਹ ਸੀ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਆ, ਆਜ਼ਾਦ ਲੜ ਰਹੇ ਆ, ਹੈਨਾ, ਤੇ ਹੋ ਸਕਦਾ ਵਾ ਸੂਤਰਾਂ ਦੇ ਮੁਤਾਬਕ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਵੀ ਉਹਨਾਂ ਦੇ ਨਾਲ ਇਹ ਮਤਲਬ ਆਪਸ ਦੇ ਵਿੱਚ ਇਹਨਾਂ ਦਾ ਮਤਲਬ ਹੋ ਸਕਦਾ ਵਾ ਗਠਬੰਧਨ ਕਹਿ ਲਓ, ਵੀ ਇਹ ਮਤਲਬ ਉਹਨਾਂ ਦੇ ਥਰੂ ਚੋਣ ਲੜ ਸਕਦੇ ਆ ਵੀ ਜੇ ਇਹਨਾਂ ਦੀ ਗੱਲਬਾਤ ਹੋ ਜਾਣ।
ਗੱਲ ਤੇ ਦੋਵਾਂ ਦੀ ਬਰਾਬਰ ਹੀ ਹੈ ਨਾ। ਹੂੰ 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 ਹੂੰ
ਤੇ ਦੂਜੇ ਪਾਸੇ ਇਹ ਵੀ ਗੱਲ ਸਾਹਮਣੇ ਆਉਂਦੀ ਆ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਜਿਹੜਾ ਉਮੀਦਵਾਰ ਐ- ਐਲਾਨਿਆ ਵਾ ਹਰਪਾਲ ਸਿੰਘ ਬਲੇਰ ਨੂੰ, ਵੀ ਉਹਨੂੰ ਐਲਾਨਤਾ ਵਾ ਵੀ ਉਹ ਵਾਪਸ ਲੈ ਲੈਣਗੇ, ਤੇ ਜਿਹੜਾ ਭਾਈ ਸਿਮ ਸਿਮਰਨਜੀਤ ਸਿੰਘ ਮਾਨ ਨੇ ਉਹ ਆਪਣਾ ਜਿਹੜਾ ਕਹਿ ਦਈਏ ਵੀ ਉਹ ਚਾਹੁੰਦੇ ਆ ਵੀ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ, ਉਹ ਸਾਰੀ ਪੰਜਾਬ ਦੀ ਜਿਹੜੀ ਜਥੇਬੰਦੀ ਆ ਉਹਨਾਂ ਦੀ ਹਮਾਇਤ ਕਰੇ।
ਹੂੰ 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 ਵਾਰਸ ਪੰਜਾਬ ਹੂੰ ਉਹ ਨਾ ਸਾਥ ਦੇਵੇ।
ਹਾਂ,
ਹਾਂ, ਇਹ ਗੱਲ ਚਲੋ ਇਹ ਗੱਲ ਸਹੀ ਵੀ ਆ, ਜੇਕਰ ਇਹ ਗੱਲ ਹੋ ਜਾਂਦੀ ਆ ਤੇ ਇਹ ਕੋਈ ਗਲਤ ਨਹੀਂ ਹੋਊਗੀ, ਸਹੀ ਵੀ ਆ ਜੇਕਰ।
ਪਰ ਇੱਥੇ ਕਿਤੇ ਨਾ ਕਿਤੇ ਲੱਗਦਾ ਨਹੀਂ ਤੁਹਾਨੂੰ ਇਹ ਫੈਸਲਾ ਬਿਲਕੁਲ ਸਹੀ ਆ? ਕਿਉਂਕਿ ਜਦੋਂ ਉਹਨਾਂ ਨੇ ਵੇਖਿਆ ਵੀ ਦੋਵੇਂ ਸਿੱਖ ਚਿਹਰੇ ਸਾਹਮਣੇ ਆ ਗਏ ਆ, ਹੈਨਾ, ਤੇ ਉਹ ਆਪਦਾ ਇੱਕ ਚਿਹਰਾ ਪਿੱਛੇ ਕਰਨ ਲੱਗੇ ਆ।
ਹੂੰ ਹੂੰ
ਜੇ ਆਪਾਂ ਇਸ ਸੋਚ ਨੂੰ ਵੇਖ।
ਮੈਂ ਉਹੀ ਗੱਲ ਕਹਿਣ ਲੱਗਾ ਵਾਂ ਕਿ ਇਹ ਗੱਲ ਬਿਲਕੁਲ ਜੇਕਰ ਹੁੰਦੀ ਆ ਤੇ ਬਿਲਕੁਲ ਸਹੀ ਆ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਆ, ਸਿਮਰਨਜੀਤ ਸਿੰਘ ਮਾਨ ਦੇ ਨਾਲ, ਉਹਨਾਂ ਦੇ ਨਾਲ ਰਲਦੇ ਆ, ਤੇ ਜੇਕਰ ਭਾਈ ਬਲੇਰ, ਹਰਪਾਲ ਸਿੰਘ ਬਲੇਰ ਜੀ ਇੱਥੋਂ ਉਹ ਪਾਸੇ ਹੁੰਦੇ ਨੇ ਤੇ ਇਹਨਾਂ ਦੇ ਨਾਲ ਭਾਈ ਅੰਮ੍ਰਿਤਪਾਲ ਦੀ ਹਮਾਇਤ ਕਰਦੇ ਨੇ ਖਡੂਰ ਸਾਹਿਬ ਤੋਂ, ਤੇ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ ਉਹ ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜੇਕਰ ਹਮਾਇਤ ਕਰ ਵੀ ਦਿੰਦੀ ਆ ਤੇ ਉਹ ਵਧੀਆ ਗੱਲ ਹੋਊਗੀ, ਇਹ ਕੋਈ ਮਾੜੀ ਗੱਲ ਨਹੀਂ ਹੋਊਗੀ।
ਹੂੰ
ਤੇ ਕਿਉਂਕਿ ਇਹਦੇ ਨਾਲ ਜਿਹੜਾ ਵਾ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਜਿਹੜਾ ਵਾ ਉਹ ਬਲ ਮਿਲੂਗਾ, ਤੇ ਕਿਤੇ ਨਾ ਕਿਤੇ ਜਿਹੜਾ ਸ਼੍ਰੋਮਣੀ ਜਿਹੜਾ ਸਿਮਰਨਜੀਤ ਸਿੰਘ ਮਾਨ ਲੜ ਰਿਹਾ ਚੋਣ, ਉਹਨਾਂ ਨੂੰ ਵੀ ਥੋੜ੍ਹਾ ਕਿਤੇ ਨਾ ਕਿਤੇ ਜਿਹੜਾ ਬਲ ਮਿਲੂਗਾ, ਤੇ ਸਿੱਖ ਜਿਹੜੇ ਪੰਥਕ ਚਿਹਰੇ ਆ ਪੰਥਕ ਹਲਕਿਆਂ ਦੇ ਵਿੱਚ ਥੋ ਕਿਤੇ ਨਾ ਕਿਤੇ ਜਿਹੜਾ ਵਾ ਇਹਦਾ ਉਹ ਵਧੀਆ ਅਸਰ ਦੇਖਣ ਨੂੰ ਉਹ ਮਿਲੂਗਾ।
ਹੂੰ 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 ਅਖੀਰ ਵਿੱਚ ਮਰਹਾਣਾ ਸਾਹਿਬ, ਮੈਂ ਫਿਰ ਵਿਰਸਾ ਸਿੰਘ ਵਲਟੋਹਾ ਦੀ ਗੱਲ ਤੇ ਆਵਾਂਗੀ। ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਇਹ ਆ, ਮੰਨਣਾ ਕਹਿਣਾ ਨਹੀਂ ਮੰਨਣਾ ਉਹਨਾਂ ਦਾ ਇਹ ਆ ਵੀ ਜਿਹੜੀ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨ ਦੇ ਲਈ ਹਾਮੀ ਭਰੀ ਆ, ਉਹ ਸਾਰਾ ਕੁਛ ਆਰ ਐਸ ਐਸ ਕਰ ਰਹੀ ਆ, ਵੀ ਅੰਮ੍ਰਿਤਪਾਲ ਸਿੰਘ ਨਹੀਂ ਕਰ ਰਹੇ।
ਹੂੰ ਹੂੰ
ਉਹਨਾਂ ਦਾ ਕਹਿਣਾ ਇਹ ਵੀ ਆ ਵੀ ਸਾਡੇ ਇੰਨੇ ਸਾਲਾਂ ਤੋਂ ਬੰਦੀ ਸਿੰਘ ਨੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਨੇ, ਕਦੇ ਉਹਨਾਂ ਦੇ ਉਹਨਾਂ ਦੇ ਵੱਲੋਂ ਤਾਂ ਕਦੇ ਨਹੀਂ ਇੱਦਾਂ ਦਾ ਕੋਈ ਮਤਲਬ ਉਠਾਇਆ ਗਿਆ ਵੀ ਹਾਂ ਅਸੀਂ ਚੋਣ ਲੜਾਂਗੇ, ਤੇ ਵੀ ਇਹਨੂੰ ਹਲੇ ਇੱਕ ਸਾਲ ਹੀ ਹੋਇਆ ਗਏ ਨੂੰ ਤੇ ਇਹਨੇ ਚੋਣ ਲੜਨ ਦਾ ਵੀ ਐਲਾਨ ਕਰਤਾ।
ਹੂੰ ਹੂੰ ਹੂੰ
ਮਤਲਬ ਉਹ ਸਾਰਾ ਕੁਛ ਆਰ ਐਸ ਐਸ ਉੱਤੇ ਸੁੱਟ ਰਹੇ ਆ ਵੀ ਅੰਮ੍ਰਿਤਪਾਲ ਨਹੀਂ ਕਰ ਰਿਹਾ, ਇਹ ਆਰ ਐਸ ਐਸ ਕਰ ਰਹੀ ਆ।
ਦੇਖੋ, ਇਹ ਨਾ ਜਦੋਂ ਕੋਈ ਵਿਰੋਧੀ ਆ ਜਾਵੇ ਤੇ ਜਿਹੜਾ ਜਦੋਂ ਚੋਣਾਂ ਦੇ ਵਿੱਚ ਖਾਸ ਕਰਕੇ ਇਹ ਗੱਲ ਹੁੰਦੀ ਆ, ਜੰਗਾਂ ਜਦੋਂ ਲੜਦੀਆਂ ਲੱਗਦੀਆਂ ਤੇ ਜੇ ਜਰਨੈਲ ਤੋਂ ਖਤਰਾ ਹੋਵੇ ਨਾ, ਉਸੇ ਜਰਨੈਲ ਨੂੰ ਹੀ, ਉਸੇ ਜਰਨੈਲ ਦੇ ਵਿਰੁੱਧ ਹੀ ਬੋਲਿਆ ਜਾਂਦਾ ਵਾ।
ਹੂੰ
ਤੇ ਜੇਕਰ ਵਿਰਸਾ ਸਿੰਘ ਵਲਟੋਹਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਇਹ ਖਿਲਾਫ ਬੋਲ ਰਹੇ ਨੇ ਤੇ ਤੋਂ ਸਿੱਧਾ ਸਪਸ਼ਟ ਹੁੰਦਾ ਕਿ ਉਹਨਾਂ ਨੂੰ ਇਹਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲੋਂ ਖਤਰਾ ਮਹਿਸੂਸ ਹੋ ਰਿਹਾ ਵਾ। ਤੇ ਜਿਹੜਾ ਉਹ ਕਹਿੰਦੇ ਕਿ ਸਾਲ ਹੋਇਆ ਜੇਲ੍ਹ ਤੋਂ ਇਲੈਕਸ਼ਨ ਲੜਨ ਦੀ ਸ਼ੁਰੂਆਤ ਕੀਤੀ, ਇਹ ਇਤਿਹਾਸ ਆਪਾਂ ਵੇਖੀਏ ਤੇ ਉੱਨੀ ਸੌ ਉਨਾਨਵੇਂ ਦੇ ਵਿੱਚ ਜਦੋਂ ਸਿਮਰਨਜੀਤ ਸਿੰਘ ਮਾਨ ਦੇ ਉੱਤੇ ਜਿਹੜਾ ਵਾ ਦੋਸ਼ ਲੱਗਾ ਕੇ ਕਿ ਉਹਨਾਂ ਨੇ ਇੰਦਰਾ ਗਾਂਧੀ ਦੇ ਕਤਲ ਦੇ ਸਾਜ਼ਿਸ਼ ਦੇ ਵਿੱਚ ਉਹਨਾਂ ਨੂੰ ਅੰਦਰ ਭੇਜ ਦਿੱਤਾ ਗਿਆ ਸੀ, ਤੇ ਉਦੋਂ ਉਹਨਾਂ ਨੇ ਵੀ ਇਲੈਕਸ਼ਨ ਲੜਿਆ ਸੀ ਤੇ ਇਲੈਕਸ਼ਨ ਲੜ ਕੇ ਭਾਰੀ ਮਾਤਰਾ ਦੇ ਵਿੱਚ ਜਿੱਤਿਆ ਸੀ ਤੇ ਤਰਨਤਾਰਨ ਸਾਹਿਬ ਤੋਂ ਜਿੱਤੇ ਸੀ, ਜਿਹੜਾ ਉਦੋਂ ਤਰਨਤਾਰਨ ਸਾਹਿਬ ਹਲਕਾ ਅਲੱਗ ਸੀ, ਹੁਣ ਆਪਣੇ ਇਕੱਠਾ ਹੋ ਗਿਆ ਵਾ, ਉਦੋਂ ਹਲਕਾ ਅਲੱਗ ਹੁੰਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਮਤਲਬ ਕਿ ਇਸੇ ਹਲਕੇ ਤੋਂ ਹੀ ਜੇ ਪਰ ਕਹਿ ਸਕਦੀ ਹੈ ਕਿ ਇਸੇ ਧਰਤੀ ਦੇ ਉੱਤੋਂ ਹੀ ਸਿਮਰਨਜੀਤ ਸਿੰਘ ਮਾਨ ਜਿਹੜਾ ਵਾ ਉਹ ਚੋਣ ਜਿੱਤੇ ਸਨ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਉਮੀਦਵਾਰ ਜਿਹੜੇ ਉਹਨਾਂ ਨੇ ਖੜੇ ਕੀਤੇ ਸੀ, ਉਹ ਵੀ ਜਿਹੜਾ ਵਾ ਉਹ ਚੋਣਾਂ ਜਿੱਤੇ ਸੀ, ਜੇਕਰ ਉਹ ਉਹ ਉਹਨਾਂ ਨੂੰ ਵੀ ਸਾਲ ਹੀ ਹੋਇਆ ਸੀ। ਦੂਜੀ ਗੱਲ ਬੰਦੀ ਸਿੰਘਾਂ ਦੀ ਅਸੀਂ ਗੱਲ ਕਰਦੇ ਹਾਂ ਕਿ ਹੁਣ ਜੇਕਰ ਚੋਣ ਚੋਣਾਂ ਦੇ ਵਿੱਚ ਇਹ ਮੁੱਦਾ ਬਿਲਕੁਲ ਹੀ ਗਾਇਬ ਜਿਹੜਾ ਵਾ ਹਜੇ ਤੱਕ ਦਿਖ ਰਿਹਾ ਵਾ। ਜਿੰਨੇ ਵੀ ਪੰਥਕ ਹਲਕੇ ਆ, ਕਿਸੇ ਨੇ ਵੀ ਬੰਦੀ ਸਿੰਘਾਂ ਦੇ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਜੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ ਉਹਨੂੰ ਲੈ ਕੇ ਕਿਸੇ ਨੇ ਗੱਲਬਾਤ ਨਹੀਂ ਕੀਤੀ।
ਹੂੰ ਨਸ਼ੇ ਦਾ ਮੁੱਦਾ ਕਹਿ ਲਓ।
ਹੋਰ ਜਿੰਨੇ ਪਾਣੀ ਨਸ਼ੇ ਦੇ ਮੁੱਦੇ ਜਾਂ ਪੰਥਕ ਮੁੱਦੇ ਜਿਹੜੇ ਆਪਾਂ ਮੇਨ ਗੱਲ ਕਰਦੇ ਹਾਂ, ਜਿਹਦੇ ਵਿੱਚ ਪਾਣੀਆਂ ਦੀ ਗੱਲ ਕੀਤੀ ਜਾਂਦੀ ਆ, ਸਾਡੇ ਪਾਣੀ ਦੀ ਰਿਐਲਿਟੀ ਦੀ ਗੱਲ ਕੀਤੀ ਜਾਂਦੀ ਆ, ਉਹਦੇ ਬਾਰੇ ਸਾਡੀ ਰਾਜਧਾਨੀ ਦੀ ਗੱਲ ਕੀਤੀ ਜਾਂਦੀ, ਉਹ ਹਜੇ ਤੱਕ ਕਿਸੇ ਵੀ ਪੰਥਕ ਚਿਹਰੇ ਵੱਲੋਂ ਇਹ ਗੱਲਬਾਤ ਨਹੀਂ ਕੀਤੀ ਗਈ। ਇਸ ਮੁੱਦੇ ਨੂੰ ਲੈ ਕੇ ਸਿਰਫ ਤੇ ਸਿਰਫ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਕੀਤੀ ਜਾ ਰਹੀ ਆ। ਤੇ ਵਿਰਸਾ ਸਿੰਘ ਵਲਟੋਹਾ ਨੇ ਜਿਹੜੀ ਗੱਲਬਾਤ ਕੀਤੀ ਆ ਉਹਦੇ ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਵਿਰਸਾ ਸਿੰਘ ਵਲਟੋਹਾ ਨੇ ਅੱਜ ਇੰਟਰਵਿਊ ਦੇ ਵਿੱਚ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਕਿ ਮੈਂ ਬੜਾ ਇੰਟਰੋਗੇਟ ਸਿਆ ਵਾ, ਤੇ ਉਹਨਾਂ ਦਾ ਇਹ ਕਹਿਣਾ ਵਾ ਕਿ ਜੇਕਰ ਉਹਨਾਂ ਦੀ ਗੱਲ ਮੰਨੀਏ, ਉਹ ਉਹਨਾਂ ਨੇ ਕਿਹਾ ਕਿ ਇਹ ਐਡੀ ਛੇਤੀ ਪੰਥਕ ਨਹੀਂ ਮੰਨਿਆ ਜਾਂਦਾ ਹੁੰਦਾ, ਚੱਡੇ ਵੀ ਪੜਾਉਣੇ ਪੈਂਦੇ ਆ, ਫੇਰ ਹੀ ਲੱਤਾਂ ਚੌੜੀਆਂ ਕਰਾਉਣੀਆਂ ਪੈਂਦੀਆਂ ਵਾ, ਫੇਰ ਪੰਥਕ ਬਣਿਆ ਜਾਂਦਾ।
ਹੂੰ ਹਾਂ, ਲੱਤਾਂ ਚੌੜੀਆਂ ਕਰਾਈ। ਹੂੰ ਹਾਂ
ਤੇ ਇਹਦਾ ਮਤਲਬ ਆ ਕਿ ਜਿਨ੍ਹਾਂ ਨੇ ਲੱਤਾਂ ਚੌੜੀਆਂ ਨਹੀਂ ਕਰਾਈਆਂ, ਚੱਡੇ ਚੌੜੇ ਨਹੀਂ ਕਰਾਏ, ਉਹ ਸਿੱਖ ਹੀ ਨਹੀਂ ਆ ਜਾਂ ਉਹ ਪੰਥਕ ਹੀ ਨਹੀਂ ਆ।
ਹਾਂ, ਪੰਥਕ ਨਹੀਂ ਆ। ਹਾਂ
ਜਿਨ੍ਹਾਂ ਨੇ ਸਿਰਫ ਚੱਡੇ ਚੌੜੇ ਕਰਾਏ ਜਾਂ ਜਿਨ੍ਹਾਂ ਨੇ ਇੰਟਰੋਗੇਟ ਸਿਆ, ਸਿਰਫ ਉਹੀ ਪੰਥਕ ਆ।
ਹਾਂ,
ਇਹ ਗੱਲਾਂ ਤੇ ਬਿਲਕੁਲ ਕਿਤੇ ਵੀ ਜਿਹੜੀਆਂ ਜਾਇਜ਼ ਨਹੀਂ ਲੱਗਦੀਆਂ ਤੇ ਹਾਸੋਹੀਣੀਆਂ ਲੱਗਦੀਆਂ ਵਾ। ਤੇ ਇੱਕ ਐਡੇ ਉੱਚੇ ਕੱਦ ਦਾ ਮੈਂ ਕਹੂੰਗਾ ਕਿ ਲੀਡਰ ਆ ਵਿਰਸਾ ਸਿੰਘ ਵਲਟੋਹਾ ਜੀ, ਤੇ ਉਹਨਾਂ ਨੂੰ ਇਹ ਗੱਲਾਂ ਸ਼ੋਭਾ ਵੀ ਨਹੀਂ ਦਿੰਦੀਆਂ ਕਿ ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਕਰਨ ਕਿ ਜਿਹੜੇ ਚੱਡੇ ਪੜਾਉਂਦੇ ਉਹੀ ਅਸਲੀ ਪੰਥਕ ਸਿੱਖ ਨੇ, ਦੂਜੇ ਸਿੱਖ ਨਹੀਂ ਹੋ ਸਕਦੇ।
ਮਰਹਾਣਾ ਸਾਹਿਬ।
ਲੇਕਿਨ ਮੈਂ ਕਹੂੰਗਾ ਕਿ ਇਹੋ ਜਿਹੀਆਂ ਗੱਲਾਂ ਵਿਰਸਾ ਸਿੰਘ ਵਲਟੋਹਾ ਨੂੰ ਸ਼ੋਭਾ ਨਹੀਂ ਦਿੰਦੀਆਂ। ਉਹਨਾਂ ਨੇ ਸਿੱਧੇ ਤੌਰ ਤੇ ਜਿਵੇਂ ਕਹਿ ਦਿੱਤਾ ਕਿ ਮੈਂ ਸਿਆ ਇੰਟਰੋਗੇਟ, ਮੈਂ ਉਹਨਾਂ ਦੇ ਵਿੱਚ ਦਿਖੀ ਅੱਜ ਕਿ ਮੈਂ ਪੰਥਕ ਹਾਂ, ਮੈਂ ਵਲਟੋਹੇ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ, ਜੇ ਤੋਂ ਪਹੁੰਚਿਆ ਮੈਂ ਪਹਿਲਾਂ ਵੀ ਦੱਸ ਚੁੱਕਾ, ਤੁਹਾਡੇ ਕੋਲੇ ਅੱਜ ਜੇਕਰ ਵੇਖੀਏ ਤੇ ਜਗੀਰਾਂ ਵੀ ਵਾਧੂ ਨੇ, ਤੁਹਾਡੇ ਕੋਲੇ ਅੱਜ ਪੈਸਾ ਵੀ ਬਹੁਤ ਤੁਸੀਂ ਕਮਾ ਲਿਆ, ਤੁਹਾਡੇ ਕੋਲ ਤੁਹਾਡੀ ਬੈਕਗ੍ਰਾਉਂਡ ਵੇਖੋ, ਤੁਸੀਂ ਕਿੱਥੋਂ ਉੱਠੇ ਸੀ, ਕਿੰਨੀ ਕੁ ਤੁਹਾਡੇ ਕੋਲ ਜਾਇਦਾਦ ਸੀ ਤੇ ਅੱਜ ਤੁਹਾਡੇ ਕੋਲ ਕਿੰਨੀਆਂ ਜਾਇਦਾਦਾਂ ਜਿਹੜੀਆਂ ਉਹ ਬਣ ਚੁੱਕੀਆਂ ਵਾ। ਉਹ ਸਾਰਾ ਕੁਝ ਵੀ ਪੰਥ ਨੇ ਹੀ ਦਿੱਤਾ ਵਾ। ਉਹਨਾਂ ਨੇ ਇਹ ਕਹਿ ਦਿੱਤਾ ਕਿ ਵਿਰਸਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਵਾ ਉਹ ਬਿਲਕੁਲ ਹੀ ਪੰਥਕ ਨਹੀਂ ਹੈ, ਆਰ ਐਸ ਐਸ ਦੇ ਬੰਦੇ ਨੇ, ਆਰ ਐਸ ਐਸ ਖਿਡਾ ਰਹੀ ਹੈ ਉਹਨਾਂ ਨੂੰ। ਤੇ ਉਹਨਾਂ ਨੂੰ ਇਹ ਵੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਖੁਦ ਨਹੀਂ ਪਤਾ ਲੱਗ ਰਿਹਾ ਕਿ ਮੈਨੂੰ ਆਰ ਐਸ ਐਸ ਖਿਡਾ ਰਹੀ ਹੈ। ਇੱਕ ਬੰਨੇ ਇਹ ਵੀ ਕਹਿ ਰਹੇ ਆ, ਦੂਜੇ ਬੰਨੇ ਇਹ ਵੀ ਕਹਿ ਰਹੇ ਕਿ ਆਰ ਐਸ ਐਸ ਜਿਹੜੀ ਉਹਨਾਂ ਨੂੰ ਖਿਡਾ ਰਹੀ ਆ। ਤੇ ਉਹ ਨਾ ਸਾਰੀਆਂ ਗੱਲਾਂ ਜਿਵੇਂ ਇਦਾਂ ਲੱਗਦਾ ਕਿ ਉਹ ਖੜ ਤੇ ਗਏ ਆ ਇਲੈਕਸ਼ਨ ਦੇ ਵਿੱਚ ਤਾਂ ਖੜਨਾ ਚਾਹੁੰਦੇ ਵੀ ਸੀ, ਪਰ ਉਹਨਾਂ ਨੂੰ ਖਤਰਾ ਜਿਹੜਾ ਵਾ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਤੋਂ ਹੀ ਲੱਗ ਰਿਹਾ, ਕਿਉਂਕਿ ਦੂਜੇ ਬੰਨੇ ਜਿਹੜੇ ਦੂਜੇ ਚਿਹਰੇ ਹੈਗੇ ਆ ਮੈਦਾਨ ਦੇ ਵਿੱਚ, ਲਾਲਜੀਤ ਸਿੰਘ ਭੁੱਲਰ, ਉਹਦੇ ਬਾਰੇ ਕੁਝ ਵੀ ਨਹੀਂ ਬੋਲਿਆ ਉਹਨਾਂ ਨੇ, ਤੇ ਜਾਂ ਹੋਰ ਜਿਹੜੇ ਮਨਜੀਤ ਸਿੰਘ ਮੰਨਾ ਵਾ ਬੀਜੇਪੀ ਦਾ, ਉਹਦੇ ਬਾਰੇ ਵੀ ਕੁਝ ਨਹੀਂ ਬੋਲਿਆ।
ਉਹਨਾਂ ਨੂੰ ਤਾਂ ਕੋਈ ਸਮਝਦੇ ਨਹੀਂ ਉਹ।
ਚਲੋ ਕਾਂਗਰਸ ਨੇ ਤਾਂ ਜੇ ਉਮੀਦਵਾਰ ਜਿਹੜਾ ਆਪਣਾ ਨਹੀਂ ਐਲਾਨਿਆ।
ਹੂੰ
ਤੇ ਜਿਹੜੀ ਇਹ ਸੀਟ ਵਾ ਖਡੂਰ ਸਾਹਿਬ, ਇਹ ਸ਼ੁਰੂ ਤੋਂ ਹੀ ਪੰਥਕ ਸੀਟ ਜਿਹੜੀ ਰਹੀ ਆ, ਤੇ ਇਹ ਫੈਸਲਾ ਜਿਹੜਾ ਵਾ ਉਹ ਵੀ ਖਡੂਰ ਸਾਹਿਬ ਹਲਕੇ ਦੇ ਵਾਸੀਆਂ ਨੇ ਕਰਨਾ ਵਾ ਕਿ ਉਹਨਾਂ ਨੂੰ ਕਿਹੜਾ ਪੰਥਕ ਚਿਹਰਾ ਲੱਗਦਾ।
ਹੂੰ
ਉਹਨਾਂ ਨੂੰ ਪੰਥਕ ਚਿਹਰਾ ਜਿਹੜੇ ਚਾਰ ਪੰਜ ਖੜ ਗਏ ਆ, ਇਹਨਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਲੱਗਦਾ ਵਾ ਜਾਂ ਵਿਰਸਾ ਵਲਟੋਹਾ ਲੱਗਦਾ ਜਾਂ ਮਨਜੀਤ ਸਿੰਘ ਲੱਗਦਾ ਜਾਂ ਲਾਲਪੁਰਾ ਲੱਗਦਾ ਵਾ, ਕਿਹੜਾ ਲੱਗਦਾ ਵਾ, ਇਹ ਤੇ ਜਿਹੜੇ ਹਲਕਾ ਖਡੂਰ ਸਾਹਿਬ ਦੇ ਵਾਸੀ ਆ, ਵੋਟਰ ਆ, ਉਹਨਾਂ ਨੇ ਹੀ ਫੈਸਲਾ ਕਰਨਾ ਵਾ ਕਿ ਅਸਲੀ ਪੰਥਕ ਕਿਹੜਾ ਵਾ, ਕਿਉਂਕਿ ਸੀਟ ਪੰਥਕ ਆ ਤੇ ਮੁੱਦੇ ਤੇ ਗੱਲ ਵੀ ਪੰਥ ਦੀ ਹੋ ਰਹੀ ਹੈ ਕਿ ਅਸੀਂ ਪੰਥ ਦੇ ਹੀ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਮੈਨੂੰ ਤਾਂ ਹੀ ਖੜਾ ਗਿਆ ਕਿ ਮੈਂ ਪੰਥਕ ਹਾਂ, ਮੈਨੂੰ ਅਕਾਲੀ ਦਲ ਨੇ ਤਾਂ ਹੀ ਖੜਾ ਰਿਹਾ ਕਿ ਮੈਂ ਪੰਥਕ ਹਾਂ, ਉਹਨਾਂ ਦਾ ਇਹ ਕਹਿਣਾ ਵਾ।
ਹੂੰ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਮੇਰਾ ਦਾੜਾ ਭਾਵੇਂ ਚਿੱਟਾ ਹੋ ਗਿਆ ਵਾ, ਮੇਰੀ ਉਮਰ ਭਾਵੇਂ ਸੱਠ ਸਾਲ ਤੋਂ ਉੱਪਰ ਹੋ ਚੱਲੀ ਆ, ਸੱਠ ਸਾਲ ਦੇ ਲਗਭਗ ਹੋ ਚੱਲੀ ਆ, ਪਰ ਮੇਰੇ 'ਚ ਕਰੰਟ ਜਿਹੜਾ ਉਹ ਪੂਰਾ ਵਾ।
ਹੂੰ ਹੂੰ
ਤੇ ਵੀ ਇਹ ਤੁਸੀਂ ਮਤਲਬ ਤੁਹਾਨੂੰ ਕੀ ਲੱਗਦਾ ਇਹ ਗੱਲ ਉਹਨਾਂ ਨੇ ਕਿਉਂ ਕਹੀ ਹੋ?
ਹੂੰ ਇਹ ਦੇਖੋ, ਚਲੋ ਵਧੀਆ ਗੱਲ ਆ ਜੇਕਰ ਉਹਨਾਂ 'ਚ ਕਰੰਟ ਪੂਰਾ ਵਾ, ਵਧੀਆ ਸਰੀਰ ਫਿੱਟ ਰੱਖਣਾ ਚਾਹੀਦਾ, ਹਰ ਬੰਦੇ ਨੂੰ ਸਰੀਰ ਫਿੱਟ ਰੱਖਣਾ ਚਾਹੀਦਾ ਵਾ। ਜੇਕਰ ਉਮਰ ਹੋ ਗਈ ਹੈ, ਚਲੋ ਹੋ ਸਕਦਾ ਐਕਸਰਸਾਈਜ਼ ਕਰਦੇ ਹੋਣ, ਕੋਈ ਮੈਡੀਟੇਸ਼ਨ ਕਰਦੇ ਹੋਣ, ਜਿਹੜਾ ਉਹਨਾਂ ਦਾ ਸਰੀਰ ਜਿਹੜਾ ਫਿੱਟ ਆ। ਉਹਨਾਂ ਨੇ ਕਿਹਾ ਕਿ ਮੈਂ ਪੂਰਾ ਫਿੱਟ ਆ ਮੈਂ, ਚਲੋ ਉੱਥੇ ਫਿੱਟ ਦੀ ਗੱਲ ਵਧੀਆ ਵੀ ਆ, ਪਰ ਇੱਥੇ ਕੋਈ ਉਹਨਾਂ ਨੇ ਘੋਲ ਕੁਸ਼ਤੀ ਤਾਂ ਕਰਨੀ ਨਹੀਂ ਗੀ।
ਨਹੀਂ ਕੀਤੀ
ਚਲੋ ਜੇਕਰ ਉਹਨਾਂ ਦੇ ਵਿੱਚ ਫਿੱਟ ਵਾ ਤੇ ਕਰੰਟ ਆ, ਤੇ ਪਰ ਇਹ ਕਰੰਟ ਜਿਹੜਾ ਵਾ ਉਹ ਲਾਉਣਾ ਕਿਹਨੂੰ ਆ, ਇਹ ਵੀ ਤੇ ਗੱਲ ਨਾ, ਇਹ ਨਾ ਹੋਵੇ ਕਿਤੇ ਕਰੰਟ ਉਹਨਾਂ 'ਚ ਪੂਰਾ ਵਾ, ਉਹ ਕਰੰਟ ਜਿਹੜਾ ਵਾ ਉਹ ਪੰਥ ਨੂੰ ਹੀ ਲਾਈ ਜਾਣ। ਤੇ ਆਪਾਂ ਕਿਉਂਕਿ ਸ਼ੁਰੂ ਤੋਂ ਹੀ ਇਹ ਅਕਾਲੀ ਦਲ ਨੇ ਜੇਕਰ ਬੈਕਗ੍ਰਾਉਂਡ ਵੇਖੀਏ ਤਾਂ ਕਾਫੀ ਕਰੰਟ ਜਿਹੜਾ ਪੰਥ ਨੂੰ ਲਾਇਆ ਵਾ ਅਕਾਲੀ ਦਲ ਨੇ।
ਹੂੰ ਹੂੰ
ਕਿਤੇ ਜਿਹੜਾ ਵਿਰਸਾ ਸਿੰਘ ਵਲਟੋਹਾ, ਇਹ ਵੀ ਕਿਤੇ ਕਰੰਟ ਜਿਹੜਾ ਵਾ ਇਹਨਾਂ ਦੇ ਵਿੱਚ ਵਾ ਉਹ ਪੰਥ ਨੂੰ ਨਾ ਕਿਤੇ ਲਾ ਦੇਣ। ਅਸੀਂ ਤੇ ਇਸ ਗੱਲ ਦੀ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਜੇ ਕੋਈ ਉਹਨਾਂ ਤੇ ਕਰੰਟ ਹੈਗਾ ਤੇ ਉਹ ਪੰਥ ਦੇ ਜਿਹੜੇ ਵਿਰੁੱਧ ਨੇ ਉਹਨਾਂ ਦੇ ਉੱਤੇ ਹੀ ਲਾਉਣ, ਕਿਤੇ ਪੰਥ ਨੂੰ ਨਾ ਕਰੰਟ ਲਾ ਦੇਣ।
ਹੂੰ
ਤੇ ਅਖੀਰ ਦੇ ਉੱਤੇ ਮੈਂ ਫਿਰ ਸਾਰੇ ਦਰਸ਼ਕ ਜਿੰਨੇ ਵੀ ਆ ਉਹ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਸਾਡਾ ਜਿਹੜਾ ਚੈਨਲ ਆ ਸਿਮਰ ਕੌਰ ਮਰਹਾਣਾ YouTube ਦੇ ਉੱਤੇ, ਉਹਨੂੰ ਵੀ ਜ਼ਰੂਰ ਤੁਸੀਂ ਫੋਲੋ ਕਰੋ, ਸ਼ੇਅਰ ਕਰੋ ਤੇ ਲਾਈਕ ਵੀ ਕਰਿਆ ਕਰੋ ਤਾਂ ਕਿ ਸਾਨੂੰ ਹੌਸਲਾ ਮਿਲਦਾ ਰਹੇ, ਇਹੋ ਜਿਹੀਆਂ ਵੀਡੀਓ ਜਿਹੜੀਆਂ ਵਾ ਹੋਰ ਅਸੀਂ ਬਣਾਉਂਦੇ ਰਹੀਏ। ਤੇ ਫੇਸਬੁੱਕ ਦੇ ਉੱਤੇ ਸਾਡਾ ਜਿਹੜਾ ਤਪਦਾ ਸੱਚ ਨਿਊਜ਼ ਪੇਜ ਆ, ਉਹਦੇ ਉਹਨੂੰ ਜਿਹੜਾ ਵਾ ਲਾਈਕ ਕਰੋ, ਸ਼ੇਅਰ ਕਰੋ, ਗਾਂਹ ਇਹ ਵੀਡੀਓ ਜਿਹੜੀਆਂ ਸਾਰੇ ਲੋਕਾਂ ਦੇ ਘਰ ਪਹੁੰਚਣ ਤੇ ਖਡੂਰ ਸਾਹਿਬ ਦੇ ਲੋਕਾਂ ਨੂੰ ਜਿਹੜੀ ਅਸਲੀਅਤ ਪਤਾ ਲੱਗ ਸਕੇ। ਅਸੀਂ ਜਿਹੜਾ ਵਾ ਇਹ ਮਸਲੇ ਜਿਹੜੇ ਆ ਲਗਾਤਾਰ ਖਡੂਰ ਸਾਹਿਬ ਦੇ ਹਲਕੇ ਦੇ ਜਿਹੜੇ ਆ ਉਠਾਉਂਦੇ ਰਵਾਂਗੇ। ਜੋ ਵੀ ਖਡੂਰ ਸਾਹਿਬ ਹਲਕੇ ਦੇ ਇਲੈਕਸ਼ਨ ਦੇ ਵਿੱਚ ਜਿੰਨਾ ਵੀ ਕੁਝ ਹੁੰਦਾ ਰਿਹਾ, ਜੋ ਵੀ ਗਤੀਵਿਧੀਆਂ ਹੁੰਦੀਆਂ ਰਹੀਆਂ, ਸਾਰਿਆਂ ਨੂੰ ਅਸੀਂ ਉਠਾਉਂਦੇ ਰਵਾਂਗੇ।
ਹੂੰ।
ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਇਲੈਕਸ਼ਨ ਦੀ ਹਰ ਇੱਕ ਗਤੀਵਿਧੀ ਜਾਣਨ ਲਈ ਸਾਡੇ YouTube channel Simar Kaur Marhana ਨੂੰ ਸਬਸਕ੍ਰਾਈਬ ਕਰੋ ਅਤੇ ਅੱਗੇ ਵੀ ਸ਼ੇਅਰ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਸਤਿ ਸ੍ਰੀ ਅਕਾਲ।